ਹਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕੀ ਹਾਲ ਚਾਲ ਜੀ? ਠੀਕ ਠਾਕ ਵਧੀਆ ਜੀ। ਤੇ ਹੋਰ ਕੀ ਬਣ ਰਿਹਾ? ਤੇ ਮੇਰੇ ਭਰਾ ਜਿਹੜੇ ਜਿਹੜਾ ਬਲੌਗ ਵੇਖਦਾ ਹੁੰਦਾ, ਪਹਿਲਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ RanaSimar vlog ਵੇਖਣ ਵਾਸਤੇ। ਤੇ ਅੱਜ ਹੋ ਗਿਆ ਗੁੜੀਆ ਨੂੰ 21 ਦਿਨ, ਤੇ ਅੱਜ ਚਾੜਨਾ ਚੌਂਕੇ ਉਹਨੂੰ, ਉਹਦੀ ਮਾਂ ਨੂੰ, ਤੇ ਬਾਬਾ ਜੀ ਨੂੰ ਸੱਦਿਆ ਆ। ਬਾਬਾ ਜੀ ਆਉਣਗੇ ਤੇ ਅਰਦਾਸ ਅਰਦੂਸ ਕਰਨਗੇ ਤੇ ਜ਼ਰੂਰ ਤੁਹਾਡੇ ਨਾਲ ਅਸੀਂ ਕੰਟੀਨਿਊ ਬਲੌਗ ਕਰਾਂਗੇ ਸਾਰਾ। ਤੇ ਗੁੜੀਆ ਇਸ ਵੇਲੇ ਖੇਡਣ ਡਈ ਆ, ਮੇਰੇ ਲਾਗੇ ਹੀ ਆ, ਤੇ ਵਿਖਾਵਾਂਗੇ ਤੁਹਾਨੂੰ ਠਹਿਰ ਕੇ ਥੋੜ੍ਹਾ ਜਿਹਾ, ਨਵਾ ਧਵਾ ਕੇ ਤਿਆਰ ਕਰਕੇ ਫਿਰ ਵਿਖਾਵਾਂਗੇ ਤੁਹਾਨੂੰ ਸੋਹਣੀ ਜਿਹੀ ਬਣਾ ਕੇ। ਬਾਬਾ ਜੀ ਕਰਨ ਡੇ ਆ ਜੀ ਪਾਠ। ਇੱਧਰ ਹੋਣ ਡਈ ਗੁੜੀਆ ਤਿਆਰ, ਇੱਧਰ ਬਾਬਾ ਜੀ ਪਾਠ ਕਰਨ ਡੇ, ਜਲ ਬਣਾਉਣ ਡੇ। ਤੇ ਮੇਰੇ ਵੀਰ ਭਰਾ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਮੇਰੇ ਭਰਾ ਜਿਹੜੇ ਜਿਹੜੇ ਬਲੌਗ ਵੇਖਦੇ ਜੇ। ਤੇ ਅੱਜ ਚੜ੍ਹਨਾ ਗੁੜੀਆ ਦੀ ਮਾਤਾ ਨੇ, ਮੰਮੀ ਨੇ ਚੌਂਕੇ, ਤੇ ਗੁੜੀਆ ਨੂੰ ਅਸੀਂ ਜੋ ਬਾਬਾ ਜੀ ਜਲ ਬਣਾਉਂਦੇ ਆ, ਜਲ ਬਣਾ ਕੇ ਮੁੜ ਕੇ ਇਹਨਾਂ ਨੂੰ ਪਿਆਈ ਦਾ ਨਾ। ਤੇ ਤੁਹਾਨੂੰ ਨਾਲ ਨਾਲ ਕੰਟੀਨਿਊ ਬਲੌਗ ਕਰਨੇ ਆ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨੇ ਆ। ਹੋਰ ਸੁਣਾਓ ਬਾਕੀ ਕਿੱਦਾਂ, ਸਾਰੇ ਠੀਕ ਠਾਕ ਵਧੀਆ ਜੀ?
ਮਤ ਜਰ ਪੰਜੋ ਹੈ ਮਾਨਸ ਜੇ ਕਬਲ ਤੇ ਸੁਣੇ ਬੜਾ ਕਦਮ ਬਜਾਈ।
ਜਸਕੀਰਤ ਸੁੱਤੀ ਆ, ਹੋਰ ਸੁਣਾਓ?
ਕਮਾਈ ਕਰਕੇ ਤੇ ਉਹ ਬਣ ਜਾਂਦੀ ਆ।
ਨਹਾ ਧੋ ਲਿਆ ਨੇ ਜਸਕੀਰਤ ਨੇ। ਬਾਬਾ ਜੀ ਆਏ ਆ, ਉਹ ਬੈਠੇ ਪ੍ਰਸ਼ਾਦਾ ਛਕਾਉਣ ਲੱਗੇ ਅਸੀਂ। ਚਾਲ ਜੀ, ਹੋਰ ਸੁਣਾਓ ਕੀ ਹਾਲ ਚਾਲ ਜੀ? ਠੀਕ ਠਾਕ ਵਧੀਆ ਜੇ। ਤੇ ਨਾਲੇ ਤੁਹਾਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ ਵੀ ਸਾਡਾ 1000 ਸਬਸਕ੍ਰਾਈਬਰ ਹੋ ਗਿਆ। ਤੁਸੀਂ ਵੀਰਾਂ ਭਰਾਵਾਂ ਸਾਰਿਆਂ ਨੇ ਕੀਤਾ ਆ।
ਬਹੁਤ ਪਿਆਰ ਦਿੱਤਾ ਸਾਰਿਆਂ ਨੇ।
ਤੇ ਮੇਰੇ ਭਰਾ ਹੁਣ ਇਸ ਤੋਂ ਵੱਧ ਵੀ ਤੁਸੀਂ ਕਰਨੇ ਆ ਸਾਰਿਆਂ ਨੇ। ਤੇ ਅਸੀਂ ਛੋਟਾ ਜਿਹਾ ਬਲੌਗ ਪਾਉਣ ਲੱਗੇ ਆ, ਤੁਸੀਂ ਜ਼ਰੂਰ ਦੇਖਿਓ। ਬਾਬਾ ਜੀ ਆਏ ਸੀ ਘਰੇ ਤੇ ਅਰਦਾਸ ਕੀਤੀ ਤੇ ਜਲ ਪਿਆਇਆ ਸੀ ਇਹਨੂੰ।
ਉਹ ਪਹਿਲੇ ਦਾ ਵਲੋਗ ਹੈ।
ਪਹਿਲੇ ਦਾ ਵਲੋਗ ਆ।
ਦਿਨ ਹੋਏ ਸੀ ਅੱਜ ਤੇ ਕਿੰਨਾ ਟਾਈਮ ਹੋ ਗਿਆ?
ਅੱਜ ਦਿਨ ਚਾਰ ਦਿਨ ਉੱਤੇ ਹੋ ਗਿਆ, ਉਦੋਂ ਦਾ ਬਲੌਗ ਨਹੀਂ ਪਿਆ ਤੇ ਹੁਣ ਪਾਉਣ ਲੱਗਿਆ। ਤੁਸੀਂ ਬਲੌਗ ਨੂੰ ਪਿਆਰ ਜ਼ਰੂਰ ਦਿਓ ਤੇ ਮੇਰੇ ਭਰਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਉਹ ਸੁੱਤੀ ਆ। ਤੇ ਹੋਰ ਬਾਕੀ ਠੀਕ ਠਾਕ ਸਾਰੇ? ਤੁਸੀਂ ਇੱਦਾਂ ਹੀ ਪਿਆਰ ਕਰਨਾ ਜਿੱਦਾਂ ਹੁਣ ਕੀਤਾ ਨਾ, ਇੱਦਾਂ ਹੀ ਸਾਰਿਆਂ ਨੇ ਪਿਆਰ ਰੱਖਿਓ ਮੇਰੇ ਭਰਾ ਬਣਾ ਕੇ। ਤੇ ਸਾਰਿਆਂ ਵੀਰਾਂ ਭਰਾਵਾਂ ਭੈਣਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
Thank you, ਬੜੀ ਮਿਹਰਬਾਨੀ ਤੁਹਾਡੀ।